ਇਹ ਵਿਚਾਰ ਜਦੋਂ ਕਰਕੇ ਦੇਖੀਏ, ਅਵਤਾਰ ਕਈ ਕਿਸਮ ਦੇ ਹੁੰਦੇ ਨੇ। ਅੰਸਾ, ਅਵੇਸ਼ਾ, ਨਿਤ, ਨਮਿਤ, ਛੇ ਕਿਸਮ ਦੇ। ਇੱਕ ਤਾਂ ਨਮਿਤ ਹੁੰਦੇ ਨੇ ਰਾਮ ਜੀ, ਕ੍ਰਿਸ਼ਨ ਜੀ, ਖਾਸ ਕੰਮ ਕਰਨ ਆਏ। ਇੱਕ ਅੰਸਾ ਅਵਤਾਰ ਹੁੰਦੇ ਨੇ ਰਾਜੇ, ਇਹ ਵੀ ਰੱਬ ਦੇ ਹੁਕਮ 'ਚ ਹੀ ਚੱਲਦੇ ਨੇ। ਤੀਸਰਾ ਹੁੰਦਾ ਹੈ ਨਿਤ ਅਵਤਾਰ, ਇਹ ਭਗਤ, ਸਾਧੂ, ਸੰਤ, ਮਹਾਂਪੁਰਸ਼ ਹੁੰਦੇ ਨੇ, ਹਰ ਸਮੇਂ ਹੁੰਦੇ ਨੇ, ਹਰ ਯੁੱਗ ਵਿੱਚ ਹੁੰਦੇ ਨੇ, ਹੁੰਦੇ ਜ਼ਰੂਰ ਨੇ। ਦੂਸਰਾ ਜਿਵੇਂ ਸ੍ਰੀ ਜਪਜੀ ਸਾਹਿਬ ਵਿੱਚ ਆਉਂਦਾ ਹੈ, ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਲక్ష్ਮੀ। ਇਹਨਾਂ ਵਿੱਚ ਈਸ਼ਰ ਅਵਤਾਰ, ਈਸ਼ਵਰ ਨਹੀਂ ਈਸ਼ਰ, ਉਹ ਪੰਜ ਮੰਨੇ ਜਾਂਦੇ ਨੇ: ਬਰਮਾ, ਸ਼ਿਵ ਜੀ, ਵਿਸ਼ਨੂੰ, ਸੂਰਜ, ਚੰਦਰਮਾ। ਇਹ ਈਸ਼ਰ ਅਵਤਾਰ ਹਨ, ਈਸ਼ਵਰ ਦੇ ਬਣਾਏ ਹੋਏ, ਭੇਜੇ ਹੋਏ। ਇਹ ਇਹ ਕਿਤਨੇ ਹੋਏ ਨੇ, ਇਹਨਾਂ ਦੀ ਗਿਣਤੀ ਹੋ ਨਹੀਂ ਸਕਦੀ। ਔਰ ਕਿਤਨੇ ਹੋਣਗੇ ਇਹ ਵਾਹਿਗੁਰੂ ਜਾਣੇ। ਪਰ ਜਿਹੜਾ ਈਸ਼ਵਰ ਹੈ ਉਹ ਇੱਕ ਹੈ। ਪਾਣੀ ਦੇ ਕਿਤਨੇ ਹਿੱਸੇ ਕਰ ਦੋ, ਪਾਣੀ ਪਾਣੀ ਹੀ ਹੈ। ਇਸੇ ਤਰ੍ਹਾਂ ਉਹ ਇੱਕ ਹੈ, ਉਹਦੇ ਭੇਜੇ ਹੋਏ ਬੇਅੰਤ ਹਨ। ਜਦੋਂ ਅਸੀਂ ਚੌਵੀ ਅਵਤਾਰਾਂ ਦੀ ਕਥਾ ਦੇਖਦੇ ਹਾਂ, ਤੇਈ ਹੋ ਚੁੱਕੇ ਨੇ, ਇੱਕ ਹੋਣਾ ਹੈ। ਜਿਹੜਾ ਹੋਣਾ ਹੈ ਉਹ ਵੀ ਵਿਸ਼ਨੂੰ ਜੀ ਦਾ ਅਵਤਾਰ ਹੀ ਹੋਣਾ, ਜਿਹਨੇ ਸਤਯੁਗ ਲਾਉਣ ਆਉਣਾ। ਹਜ਼ਾਰਾਂ ਸਾਲ ਬਾਕੀ ਹਨ, ਅਜੇ ਤੇ ਬੜਾ ਸਮਾਂ ਹੈ। ਪਰ ਕਈ ਲੋਕ ਨਵੀਆਂ ਨਵੀਆਂ ਸਾਖੀਆਂ ਪੜ੍ਹ ਕੇ ਕੁਝ ਕਹੀ ਜਾਂਦਾ, ਕੁਝ ਕਹੀ ਕੁਝ ਕਹੀ ਜਾਂਦਾ ਹੈ। ਸੋ ਕਲਯੁਗ ਦੇ ਅੰਤ ਵਿੱਚ ਦੱਸਿਆ ਹੈ, ਜਿਤਨਾ ਕਲਯੁਗ ਵਿੱਚ ਪਾਪ ਵਧੇਗਾ ਉਤਨੀ ਇਹਦੀ ਉਮਰ ਘਟ ਜਾਏਗੀ। ਕੋਈ ਵੀ ਇਨਸਾਨ ਜਿਹੜਾ ਪਾਪ ਕਰਦਾ ਹੈ ਉਹਦੀ ਉਮਰ ਘਟਦੀ ਹੈ, ਜਿਹੜਾ ਪੁੰਨ ਕਰਦਾ ਹੈ ਉਹਦੀ ਵੱਧਦੀ ਹੈ। ਇਸੇ ਤਰ੍ਹਾਂ ਹੀ ਯੁੱਗਾਂ ਦੀ ਉਮਰ ਸਤਾਰਾਂ ਲੱਖ ਅਠਾਈ ਹਜ਼ਾਰ ਸਾਲ ਸਤਯੁਗ ਦੀ ਹੈ। ਇਹਦੇ ਵਿੱਚ ਤਪੱਸਿਆ, ਭਜਨ ਪਾਠ, ਪਾਠ ਦਾ ਮਤਲਬ ਵੇਦਾਂ ਦਾ ਪਾਠ ਬਹੁਤ ਜ਼ਿਆਦਾ ਸੀ। ਉਸ ਤੋਂ ਬਾਅਦ ਤ੍ਰੇਕ ਤ੍ਰੇਤਾ ਲੱਗਾ, ਕੁਛ ਕਮੀਆਂ ਆਈਆਂ।
ਬਾਰਾਂ ਲੱਖ ਛਿਆਨਵੇਂ ਹਜ਼ਾਰ ਸਾਲ ਉਮਰ ਰਹਿ ਗਈ। ਦੁਆਪਰ ਲੱਗਿਆ, ਕੁਝ ਹੋਰ ਪਾਪ ਵਧਿਆ, ਪੁੰਨ ਦਾਨ ਸੇਵਾ ਸਿਮਰਨ ਭਜਨ ਪਾਠ ਜਪ ਤਪ ਘਟਿਆ, ਉਮਰ ਵੀ ਘਟ ਗਈ। ਇਸ ਤਰੀਕੇ ਸਿਰ ਥੋੜੀ ਰਹਿ ਗਈ ਅੱਠ ਲੱਖ ਚੌਂਹਠ ਹਜ਼ਾਰ ਸਾਲ। ਹੁਣ ਆਇਆ ਕਲਯੁਗ, ਕਲਾ ਤੇ ਕਲੇਸ਼ ਦਾ ਯੁੱਗ, ਚਾਰ ਲੱਖ ਬੱਤੀ ਹਜ਼ਾਰ ਸਾਲ ਉਮਰ ਹੈ। ਅਜੇ ਛੇ ਹਜ਼ਾਰ ਹੋਣ ਵਾਲਾ ਹੈ, ਥੋੜਾ ਹੀ ਘੱਟ ਹੈ ਕਲਯੁਗ ਲੱਗੇ ਨੂੰ, ਇੰਨੀ ਛੇਤੀ ਮੁੱਕਣ ਵਾਲਾ ਨਹੀਂ, ਬੜਾ ਸਮਾਂ ਹੈ। ਸੋ ਇਸ ਦੇ ਅੰਤ ਵਿੱਚ ਜਿਵੇਂ ਸ੍ਰੀ ਰਾਮਚੰਦਰ ਜੀ ਤ੍ਰੇਤੇ ਯੁੱਗ ਦੇ ਅੰਤ ਵਿੱਚ ਗਿਆਰਾਂ ਹਜ਼ਾਰ ਪੰਜ ਸੌ ਵਰ੍ਹੇ ਦੀ ਉਮਰ ਹੋਈ, ਸ੍ਰੀ ਕ੍ਰਿਸ਼ਨ ਭਗਵਾਨ ਦੁਆਪਰ ਦੇ ਅੰਤ ਵਿੱਚ। ਇਸੇ ਤਰ੍ਹਾਂ ਲੇਹ ਕਲੰਕ ਜੋ ਹੈ ਕਲਯੁਗ ਦੇ ਅੰਤ ਵਿੱਚ ਆਉਣਾ ਹੈ। ਇੱਧਰ ਉੱਧਰ ਦੀਆਂ ਨਾ ਮਾਰਿਆ ਕਰੋ, ਅਜੇ ਬੜਾ ਸਮਾਂ ਬਾਕੀ ਹੈ। ਜਦੋਂ ਉਹ ਆ ਗਿਆ, ਉਹਦੇ ਹੁੰਦੇ ਹੁੰਦੇ ਹੀ ਸਤਯੁਗ ਲੱਗ ਜਾਏਗਾ। ਜਦੋਂ ਆਪਾਂ ਪਿੱਛੇ ਵਿਚਾਰ ਕਰਕੇ ਦੇਖਦੇ ਹਾਂ, ਰਿਗ ਵੇਦ ਚਾਰ ਹਨ ਵੇਦ, ਪਿੱਛੋਂ ਆਪਾਂ ਲੈਨੇ, ਇਹਨੂੰ ਸਾਰੇ ਨੂੰ ਪੜ੍ਹ ਕੇ ਵਿਚਾਰ ਕੇ ਦੇਖੀਏ, ਇਹਦੇ ਵਿੱਚ ਦੱਸਿਆ ਹੈ ਕਿ ਤੁਸੀਂ ਆਹ ਕੰਮ ਕਰੋ, ਆਹ ਨਾ ਕਰੋ, ਬਹੁਤ ਕੁਝ ਦੱਸਿਆ ਹੈ। ਪਰ ਨਾਲ ਦੇ ਨਾਲ ਮੇਨ ਗੱਲ ਲਈ ਹੈ ਸੰਸਾਰ ਦੇ ਪੈਦਾ ਹੋਣਾ, ਇਹ ਕਿਵੇਂ ਸ੍ਰਿਸ਼ਟੀ ਚੱਲੀ, ਕੀ ਹੋਇਆ, ਕਿਵੇਂ ਹੋਇਆ, ਬੜੀਆਂ ਬੜੀਆਂ ਕਥਾ ਹਨ। ਦੂਸਰਾ ਹੈ ਯਜੁਰ ਵੇਦ, ਇਹਦੇ ਵਿੱਚ ਪੂਜਾ ਦੇ ਅਨੇਕ ਢੰਗ ਤਰੀਕੇ ਦੱਸੇ ਗਏ ਹਨ। ਸਾਰੀ ਦੁਨੀਆ ਦੇ ਗ੍ਰੰਥ ਪੜ੍ਹ ਕੇ ਦੇਖ ਲਓ, ਕਿਤੇ ਪੰਜ ਪ੍ਰਕਾਰ ਦੀ ਪੂਜਾ, ਕਿਤੇ ਸੋਲਾਂ ਪ੍ਰਕਾਰ ਦੀ, ਕਿਤੇ ਸੌ ਪ੍ਰਕਾਰ ਦੀ। ਸਾਡੇ ਗੁਰੂ ਨਾਨਕ ਜੀ ਕਹਿੰਦੇ ਹਨ ਪੂਜਾ ਕਰੋੜਾਂ ਕਿਸਮ ਦੀ ਹੈ, ਅਸੰਖ ਪੂਜਾ ਅਸੰਖ ਤਪ ਤਾਉ, ਬੇਅੰਤ ਕਿਸਮ ਦੀ ਗੁਰੂ ਜੀ ਨੇ ਦੱਸਿਆ ਹੈ, ਜਿੰਨੀ ਜਿੰਨੀ ਕਿਸੇ ਨੂੰ ਸੋਝੀ ਹੈ। ਤੀਸਰਾ ਹੈ ਸ਼ਾਮ ਵੇਦ। ਇਸ ਨੂੰ ਜਦੋਂ ਪੜ੍ਹਿਆ ਜਾਏਗਾ, ਵਿਚਾਰਿਆ ਜਾਏਗਾ, ਜਿਵੇਂ ਦੁੱਧ ਰਿੜਕੀਦਾ ਹੈ, ਮੱਖਣ ਹੱਥ ਆਉਂਦਾ ਹੈ। ਇਹਦੇ ਵਿੱਚ ਅਨੇਕ ਢੰਗ ਤਰੀਕੇ, ਜੁਗਤੀਆਂ ਤੇ ਉਕਤੀਆਂ। ਜੁਗਤੀ ਹੁੰਦੀ ਹੈ ਰੱਬ ਦੀ ਤਪੱਸਿਆ ਕਰਨ ਦਾ ਢੰਗ, ਉਕਤੀ ਹੁੰਦੀ ਹੈ ਉਕ ਜਾਣਾ, ਰੁਕਾਵਟਾਂ, ਇਹੀ ਕੁਛ ਦੱਸਿਆ ਹੈ।
ਚੌਥਾ ਹੈ ਅਥਰਵਣ ਵੇਦ। ਇਹ ਚਾਰੇ ਬਰਮਾ ਜੀ ਨੇ ਲਿਖੇ। ਬਰਮਾ ਚਾਰ ਹੀ ਵੇਦ ਬਣਾਏ, ਸਰਬ ਲੋਕ ਤੈ ਧਰਮ ਚਲਾਏ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਖਦੇ ਹਨ ਚਾਰੇ ਵੇਦ ਬਰਮਾ ਜੀ ਨੇ ਬਣਾਏ। ਉਹ ਸਾਰੇ ਲੋਕਾਂ ਨੂੰ ਇਹ ਆਖਿਆ, ਇਹਨੂੰ ਮੰਨੋ, ਪੜ੍ਹੋ, ਇਹਦੇ ਤੇ ਚੱਲੋ। ਇਹ ਜੋ ਚੌਥਾ ਵੇਦ ਹੈ, ਇਹਦੇ ਵਿੱਚ ਕਰਮ, ਉਪਾਸਨਾ, ਗਿਆਨ ਦੀ ਗੱਲ ਹੈ। ਸਾਧ ਸੰਗਤ, ਗਿਆਨ ਕਈ ਕਿਸਮ ਦਾ ਹੈ, ਮੋਟੀ ਗੱਲ ਚਾਰ ਕਿਸਮ ਦਾ ਹੈ, ਪਰ ਗਿਆਨ ਜਿਹੜਾ ਹੈ ਇਹ ਸ਼ਬਦ ਤੋਂ ਹੁੰਦਾ ਹੈ। ਸ਼ਬਦ ਤੋਂ ਬਿਨਾਂ ਚੌਹਾਂ ਯੁੱਗਾਂ ਵਿੱਚ ਅੱਜ ਤੱਕ ਕਿਸੇ ਨੂੰ ਗਿਆਨ ਤਾਂ ਹੋਇਆ ਹੀ ਨਹੀਂ। ਗਿਆਨ ਗਿਆਨ ਸਭ ਕੋਈ ਕਹੇ, ਬੰਧਨ ਬਾਂਧਿਆ ਸਭ ਜਗ ਪਵੈ। ਬੜੇ ਬੜੇ ਅਗਿਆਨੀ ਲੋਕ ਆਪਣੇ ਆਪ ਨੂੰ ਗਿਆਨੀ ਅਖਵਾਉਂਦੇ ਨੇ, ਮੈਂ ਗਿਆਨੀ ਹਾਂ। ਐਸਾ ਨਹੀਂ ਹੈ। ਬਿਨ ਗੁਰ ਦੀਖਿਆ ਕੈਸੇ ਗਿਆਨ। ਗੁਰੂ ਵਾਲਾ ਬਣ ਕੇ ਹੀ ਜਦੋਂ ਸ਼ਬਦ ਦੀ ਕਮਾਈ ਕਰਦਾ ਹੈ, ਉਹ ਹੀ ਗਿਆਨੀ ਹੋ ਸਕਦਾ ਹੈ। ਕਿਸੇ ਦਸ ਵੀਹ ਲੋਕਾਂ ਦੇ ਜਾਂ ਦੋ ਚਾਰ ਸੌ ਹਜ਼ਾਰ ਲੋਕਾਂ ਦੇ ਕਹਿਣ ਨਾਲ ਕੋਈ ਗਿਆਨੀ ਨਹੀਂ ਹੁੰਦਾ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੱਸਿਆ ਕਿ ਖਾਲਸਾ ਜੀ, ਗਿਆਨੀ ਉਹ ਹੈ ਜਿਹੜਾ ਦੂਸਰੇ ਨੂੰ ਗਿਆਨ ਕਰਕੇ ਮੁਕਤੀ ਦਾ ਰਸਤਾ ਦੱਸ ਕੇ ਉਹਦੇ ਤੇ ਚਲਾ ਦੇਵੇ, ਭਾਵ ਉਹਨੂੰ ਗਿਆਨ ਕਰ ਦੇਵੇ, ਉਹ ਗਿਆਨੀ ਹੁੰਦਾ ਹੈ। ਸੋ ਇਸ ਵਿੱਚ ਜੋ ਗਿਆਨ ਬਾਰੇ ਦੱਸਿਆ, ਗਿਆਨ ਸ਼ਬਦ ਤੋਂ ਹੁੰਦਾ ਹੈ। ਗੁਰੂ ਨਾਨਕ ਜੀ ਦੇ ਘਰ ਵਿੱਚ ਜਨੇ ਐ ਸਮਝੋ ਜੋ ਖਾਲਸਾ ਪੰਥ ਹੈ, ਗੁਰੂ ਨਾਨਕ ਨਾਮ ਲੇਵਾ, ਅਸੀਂ ਸ਼ਬਦ ਨੂੰ ਗੁਰੂ ਮੰਨਦੇ ਹਾਂ, ਉਹਦੇ ਤੋਂ ਹੀ ਗਿਆਨ ਹੁੰਦਾ ਹੈ, ਉਹੀ ਸਾਡਾ ਗੁਰੂ ਹੈ। ਅਰਦਾਸ ਕਰਦੇ ਹਾਂ ਸ਼ਬਦ ਗੁਰੂ, ਸ਼ਬਦ ਦਾ ਅਵਤਾਰ ਗੁਰੂ ਗ੍ਰੰਥ ਸਾਹਿਬ, ਉਹੀ ਗੁਰੂ ਨਾਨਕ ਜੀ ਹੈ, ਉਹੀ ਈਸ਼ਵਰ ਹੈ, ਈਸ਼ਰ ਨਹੀਂ ਈਸ਼ਵਰ ਹੈ, ਜਿਹਦੇ ਤੋਂ ਪਰਾਂ ਕਰਤਾ ਧਰਤਾ ਹਰਤਾ ਹੋਰ ਕੋਈ ਹੈ ਨਹੀਂ, ਸ਼ਬਦ ਗੁਰੂ। ਸੋ ਇਸ ਕਰਕੇ ਇਹ ਅਵਤਾਰਾਂ ਬਾਰੇ ਬੇਨਤੀ ਕੀਤੀ।